ਇਸ ਵਕਤ ਦੀ ਵੱਡੀ ਖਬਰ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਤੇ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਅੱਜ ਵੱਡਾ ਇਕੱਠ ਕਰਨ ਜਾ ਰਹੀਆਂ ਨੇ। ਉਗਰਾਹਾਂ ਦੇ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਇੱਕ ਵੱਡਾ ਸੱਦਾ ਦਿੱਤਾ ਗਿਆ ਹੈ ਤੇ ਜਿਸ ਦੇ ਵਿੱਚ ਅੱਜ ਕਿਸਾਨ ਹੀ ਕਿਸਾਨ ਜਿਹੜੇ ਕਿ ਇਕੱਤਰ ਹੋਣਗੇ ਤੇ ਜਿਸ ਤੋਂ ਬਾਅਦ ਉੱਥੇ ਹੀ ਸਰਕਾਰ ਦੇ ਖਿਲਾਫ ਰੋਸ ਆ ਜਿਹੜਾ ਕਿ ਦੇਖਣ ਨੂੰ ਮਿਲੇਗਾ। ਤੇ ਬੀਤੇ ਦਿਨਾਂ ਦੇ ਵਿੱਚ ਦੱਸ ਦਈਏ ਕਿ ਅਧਿਆਪਕਾਂ ਦੇ ਵੱਲੋਂ ਕੁਝ ਜਿਹੜਾ ਕਿ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤੇ ਉੱਥੇ ਹੀ ਉਗਰਾਹਾਂ ਜਥੇਬੰਦੀ ਦੇ ਵੱਲੋਂ ਉਹਨਾਂ ਨੂੰ ਜਿਹੜੀ ਕਿ ਹਮਾਇਤ ਦਿੱਤੀ ਗਈ ਸੀ ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜਾ ਕਿ ਕੱਲ ਸਰਕਾਰ ਦੇ ਖਿਲਾਫ ਰੋਸ ਸੀ, ਉਸ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੁਝ ਲਾਠੀ ਚਾਰਜ ਵੀ ਕੀਤਾ ਗਿਆ। ਤਿੱਖੇ ਨਿਸ਼ਾਨੇ ਹੁਣ ਕਿਸਾਨ ਜਥੇਬੰਦੀਆਂ ਸਾਧੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਜਿਸ ਤੋਂ ਬਾਅਦ ਉਗਰਾਹਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਹੈ। ਕਿਸਾਨਾਂ ਨੂੰ ਵੱਡੇ ਇਕੱਠ ਦੇ ਲਈ ਕਿਹਾ ਗਿਆ ਹੈ ਤੇ ਅੱਜ ਮੁੜ ਤੋਂ ਕਿਸਾਨ ਜਥੇਬੰਦੀਆਂ ਵੱਡਾ ਧਰਨਾ ਲਗਾਉਣਗੀਆਂ ਤੇ ਸਰਕਾਰ ਦੇ ਖਿਲਾਫ ਇੱਕ ਵੱਡਾ ਰੋਸ ਪ੍ਰਦਰਸ਼ਨ ਹੈ ਜਿਹੜਾ ਕਿ ਦੇਖਣ ਨੂੰ ਮਿਲੇਗਾ। ਆਓ ਤੁਹਾਨੂੰ ਸੁਣਾਉਂਦੇ ਆ ਉਗਰਾਹਾਂ ਦਾ ਹੋਰ ਕੀ ਕੁਝ ਕਹਿਣਾ ਹੈ।
ਜਿਹੜਾ ਚੌ ਸਕੂਲ ਦੇ ਮੂਹਰੇ ਟੀਚਰਾਂ ਨੇ ਦਾ ਅੰਦੋਲਨ ਚੱਲਦਾ ਸੀ, ਉਹਦੇ 'ਚ ਕਿਸਾਨ ਜਥੇਬੰਦੀਆਂ ਤੇ ਸਾਡੀ ਜਥੇਬੰਦੀ ਤੇ ਮਜ਼ਦੂਰਾਂ ਦੀਆਂ ਜਥੇਬੰਦੀਆਂ ਉਹਨਾਂ ਦੀ ਹਮਾਇਤ ਤੇ ਗਈਆਂ ਸੀ। ਅੱਜ ਜ਼ਬਰਦਸਤੀ ਉਹਨਾਂ ਦੇ ਧਰਨੇ ਨੂੰ ਉੱਥੋਂ ਚੱਕ ਲਿਆ ਗਿਆ ਤੇ ਉਸ ਤੋਂ ਬਾਅਦ ਕਿਸਾਨਾਂ ਦੇ ਤੇ ਕੁਝ ਮੁਲਾਜ਼ਮ ਟੀਚਰਾਂ ਦੇ ਬੰਦੇ ਥਾਣਾ ਗਿੱਲ ਦੇ ਮੂਹਰੇ ਆਏ, ਉੱਥੋਂ ਜ਼ਬਰਦਸਤੀ ਉਹਨਾਂ ਨੂੰ ਚੱਕ ਕੇ ਥਾਣਿਆਂ 'ਚ ਬੰਦ ਕੀਤਾ, ਕੁਝ ਜੇਲ੍ਹਾਂ 'ਚ ਭੇਜਤਾ। ਉਸ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਫੈਸਲਾ ਕੀਤਾ ਹੈ ਕਿ ਕੱਲ੍ਹ ਨੂੰ ਇਸ ਰੋਸ ਵਜੋਂ ਸਾਰੇ ਮੰਤਰੀਆਂ ਦੇ, ਐਮਐਲਏ ਦੇ ਘਰਾਂ ਦੇ ਮੂਹਰੇ ਇੱਕ ਦਿਨ ਦੇ ਰੋਸ ਪ੍ਰਦਰਸ਼ਨ ਕੀਤੇ ਜਾਣਗੇ, ਧਰਨੇ ਲਾਏ ਜਾਣਗੇ ਤੇ ਇਹ ਧਰਨੇ ਸ਼ਾਂਤੀਪੂਰਵਕ ਹੋਣਗੇ। ਸਾਰੇ ਲੀਡਰ ਸਾਹਿਬਾਨਾਂ ਨੂੰ ਬੇਨਤੀ ਹੈ ਵੀ ਜ਼ੋਰ ਨਾਲ ਭੈਣਾਂ ਨੂੰ ਤੇ ਬੰਦਿਆਂ ਨੂੰ ਲੈ ਕੇ ਉੱਥੇ ਪ੍ਰਦਰਸ਼ਨ ਕਰਨਾ ਹੈ, ਇੱਕ ਦਿਨ ਦਾ ਪ੍ਰਦਰਸ਼ਨ ਹੈ। ਤੇ ਦੂਜੀਆਂ ਜਿਹੜੀਆਂ ਭਰਾਤਰੀ ਜਥੇਬੰਦੀਆਂ ਨੇ ਪਹਿਲਾਂ ਅੰਦੋਲਨ 'ਚ ਸ਼ਾਮਲ ਨੇ, ਉਹਨਾਂ ਨੂੰ ਬੇਨਤੀ ਹੈ ਕਿ ਫੌਰੀ ਫੈਸਲਾ ਕੀਤਾ, ਤੁਹਾਡੇ ਨਾਲ ਸਲਾਹ ਮਸ਼ਵਰਾ ਨਹੀਂ ਹੋ ਸਕਿਆ ਕਿਉਂਕਿ ਅਸੀਂ ਅੱਜ ਬਾਹਰ ਸੀਗੇ। ਤੁਹਾਨੂੰ ਬੇਨਤੀ ਹੈ ਵੀ ਉਹ ਵੀ ਜਿੰਨਾ ਵੀ ਕਿਸੇ ਤੋਂ ਜਥੇਬੰਦੀ ਤੋਂ ਹੋ ਸਕੇ ਇਸ ਅੰਦੋਲਨ ਦੀ ਹਮਾਇਤ ਦੇ ਵਿੱਚ ਇਹਨਾਂ ਧਰਨਿਆਂ 'ਚ ਸ਼ਾਮਲ ਹੋਵੋ। ਤੁਹਾਨੂੰ ਦੁਬਾਰੇ ਫਿਰ ਬੇਨਤੀ ਕਰਦੇ ਹਾਂ, ਕਿਉਂਕਿ ਸਮਾਂ ਘੱਟ ਹੋਣ ਕਰਕੇ ਸਾਡੇ ਨਾਲ ਸੰਪਰਕ ਕਿਸੇ ਦਾ ਹੋ ਨਹੀਂ ਸਕਿਆ, ਇਸ ਕਰਕੇ ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਵੀ ਜਿਹੜੇ ਕੋਈ ਇਸ ਅੰਦੋਲਨ ਦੀ ਹਮਾਇਤ ਕਰ ਸਕਦੇ ਨੇ, ਕਿਉਂਕਿ ਪ੍ਰਸ਼ਾਸਨ ਜਿਹੜਾ ਠੇਕੇਦਾਰ ਹੈ, ਪ੍ਰਸ਼ਾਸਨ ਉਹਨਾਂ ਨਾਲ ਖੜਾ ਹੈ, ਮੈਨੇਜਮੈਂਟ ਨਾਲ ਖੜਾ ਹੈ, ਜਿਹੜੀ ਲਗਾਤਾਰ ਕਰਪਸ਼ਨ ਕਰਦੀ ਹੈ ਤਿੰਨ ਸਾਲ ਤੋਂ। ਉਹਨਾਂ ਨੂੰ ਵਰਦੀਆਂ ਨਹੀਂ ਬੱਚਿਆਂ ਨੂੰ ਦਿੱਤੀਆਂ, ਕਿਤਾਬਾਂ ਨਹੀਂ ਦਿੰਦੇ ਤੇ ਜਿਹੜੇ ਟੀਚਰ ਰੱਖੇ ਹੋਏ ਨੇ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਕਟੌਤੀਆਂ ਕਰ ਰਹੇ ਨੇ।
ਤੇ ਕੁਝ ਮੁਲਾਜ਼ਮਾਂ ਦੀਆਂ ਤਨਖਾਹਾਂ ਇਕੱਤੀ ਹਜ਼ਾਰ, ਤੀਹ ਹਜ਼ਾਰ ਨੇ ਤੇ ਉਹਨਾਂ ਨੂੰ ਉਹ ਅੱਠ ਹਜ਼ਾਰ ਦਿੰਦੇ ਨੇ, ਜਿਨ੍ਹਾਂ ਦੀਆਂ ਇਕਤਾਲੀ ਹਜ਼ਾਰ ਤਨਖਾਹਾਂ ਨੇ ਉਹਨਾਂ ਨੂੰ ਦਸ ਹਜ਼ਾਰ ਦਿੰਦੇ ਨੇ। ਸਿੱਧੇ ਉਹਨਾਂ ਦੇ ਏਟੀਐਮ ਉਹਨਾਂ ਤੋਂ ਲੈ ਰੱਖੇ ਨੇ ਤੇ ਉਹ ਏਟੀਐਮ ਚੋਂ ਕਢਾ ਲੈਂਦੇ ਆ ਉਹ। ਇਸ ਕਰਕੇ ਇਹ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਅਸੀਂ ਉਹਨਾਂ ਦੀ ਹਮਾਇਤ ਤੇ ਆ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਤੁਹਾਡੀ ਆਪਦੀ ਇਨਕੁਆਇਰੀ ਕਹਿ ਰਹੀ ਹੈ ਵੀ ਹਾਂ ਇਹ ਇਹ ਗਲਤ ਹੋਇਆ ਤੇ ਭ੍ਰਿਸ਼ਟਾਚਾਰ ਨੂੰ ਸਹਿ ਦੇ ਰਹੇ ਨੇ। ਤੇ ਮੁੱਖ ਮੰਤਰੀ ਜੀ ਨੂੰ ਬੇਨਤੀ ਹੈ ਵੀ ਤੁਸੀਂ ਚੇਅਰਮੈਨ ਹੋ ਇਹਨਾਂ ਦੇ ਤੇ ਤੁਹਾਡੇ ਕੋਲ ਇਹ ਇਨਸਾਫ ਦੀ ਕੁਰਸੀ ਦੇ ਵਿੱਚ ਬੈਠੇ ਹੋ ਤੁਸੀਂ, ਤਾਂ ਲੋਕ ਸੋ ਤੋਂ ਇਨਸਾਫ ਦੀ ਮੰਗ ਕਰਦੇ ਨੇ, ਤੁਸੀਂ ਇਹਨਾਂ ਨੂੰ ਮੁਲਾਜ਼ਮਾਂ ਨੂੰ ਇਨਸਾਫ ਦਿਓ ਤੇ ਗ੍ਰਿਫਤਾਰ ਕੀਤੇ ਸਾਰੇ ਸਾਥੀਆਂ ਨੂੰ ਰਿਹਾ ਕਰੋ।